ਸਾਡੇ YouTube channel ਤੇ ਆਪ ਸਭ ਦਾ ਸਵਾਗਤ ਹੈ ਜੀ। ਪੰਜਾਬ ਵਿੱਚ ਆਮ ਲੋਕਾਂ ਵੱਲੋਂ ਤੇ ਕਈ ਵਾਰੀ ਸਰਕਾਰੀ ਅਧਿਆਪਕਾਂ ਤੇ ਹੋਰ ਕਰਮਚਾਰੀਆਂ ਵੱਲੋਂ ਵੀ ਦਫ਼ਤਰਾਂ ਵਿੱਚ ਵਰਤੀ ਜਾਂਦੀ ਢਿੱਲ ਮੱਠ ਦੀ ਪਾਲਿਸੀ ਨਾਲ ਕਈ ਵਾਰ ਉਹਨਾਂ ਨੂੰ ਵੱਡਾ ਖਮਿਆਜਾ ਭੁਗਤਣਾ ਪੈਂਦਾ ਹੈ। ਇਸ ਦਾ ਗਿਲਾ ਸ਼ਿਕਵਾ ਅਕਸਰ ਉਹਨਾਂ ਵੱਲੋਂ ਕੀਤਾ ਜਾਂਦਾ ਹੈ। ਇਸੇ ਤਰ੍ਹਾਂ ਹੀ ਪ੍ਰਾਪਰਟੀਆਂ ਦੀਆਂ ਰਜਿਸਟਰੀਆਂ ਵਗੈਰਾ ਕੀਤੇ ਜਾਣ ਦੇ ਅਮਲ ਨੂੰ ਕਦੇ ਇੱਕ ਬਹਾਨੇ ਤੇ ਕਦੇ ਦੂਜੇ ਬਹਾਨੇ ਟਾਲੇ ਜਾਣ ਦੇ ਅਮਲ ਤੋਂ ਕੋਈ ਵੀ ਭੁੱਲਿਆ ਹੋਇਆ ਨਹੀਂ। ਇਸ ਕਰਕੇ ਹੀ ਤਾਂ ਹੁਣ ਪੰਜਾਬ ਸਰਕਾਰ ਨੂੰ ਈਜ਼ੀ ਰਜਿਸਟਰੀ ਸਕੀਮ ਸ਼ੁਰੂ ਕਰਨੀ ਪਈ ਹੈ, ਜਿਸ ਅਨੁਸਾਰ ਰਜਿਸਟਰੀ ਲਈ ਡੀਡ ਰਜਿਸਟਰ ਹੋਣ ਤੋਂ ਪੂਰੀ ਆਨਲਾਈਨ ਜਾਂਚ ਹੋਣ ਦੇ ਪਿੱਛੋਂ 48 ਘੰਟਿਆਂ ਵਿੱਚ ਰਜਿਸਟਰੀ ਯਕੀਨਨ ਤੌਰ ਤੇ ਨੇਪਰੇ ਚੜ੍ਹ ਜਾਵੇਗੀ। ਪਰੰਤੂ ਕਈ ਦਫ਼ਤਰਾਂ ਵਿੱਚ ਵਰਤੀ ਜਾਂਦੀ ਜਾਣੇ ਅਣਜਾਣੇ ਵਿੱਚ ਕੁਤਾਹੀ ਜਾਂ ਫਿਰ ਢਿੱਲ ਮੱਠ ਕਾਰਨ ਵਿਭਾਗਾਂ ਨੂੰ ਕਈ ਵਾਰੀ ਕੋਰਟ ਕੇਸਾਂ ਦਾ ਸਾਹਮਣਾ ਕਰਨਾ ਪੈਂਦਾ ਹੈ, ਜਿਸ ਨਾਲ ਵਿਭਾਗ ਦਾ ਸਮਾਂ ਬਰਬਾਦ ਹੋਣ ਦੇ ਨਾਲ ਨਾਲ ਕਈ ਵਾਰੀ ਨਮੋਸ਼ੀ ਦਾ ਸਾਹਮਣਾ ਵੀ ਕਰਨਾ ਪੈਂਦਾ ਹੈ। ਇਸੇ ਤਰ੍ਹਾਂ ਹੀ ਕੋਰਟ ਕੇਸਾਂ ਤੋਂ ਬਚਣ ਲਈ ਦਫ਼ਤਰ Directorate of School Education Secondary ਨੇ ਪੰਜਾਬ ਦੇ ਸਾਰੇ ਸੀਨੀਅਰ ਸੈਕੰਡਰੀ ਤੇ ਐਲੀਮੈਂਟਰੀ ਸਿੱਖਿਆ ਨਾਲ ਸੰਬੰਧਿਤ ਜ਼ਿਲ੍ਹਾ ਸਿੱਖਿਆ ਅਫਸਰਾਂ ਨੂੰ ਇੱਕ ਵਾਰ ਫਿਰ ਇੱਕ ਪੱਤਰ ਲਿਖ ਕੇ ਸੂਚਨਾ ਤੁਰੰਤ ਭੇਜਣ ਦੀ ਕਾਰਵਾਈ ਤੇ ਅਮਲ ਕਰਨ ਲਈ ਲਿਖਿਆ ਹੈ, ਤਾਂ ਜੋ ਕਿਸੇ ਪ੍ਰਕਾਰ ਦੇ ਕੋਰਟ ਕੇਸ ਤੋਂ ਬਚਿਆ ਜਾ ਸਕੇ। ਤਾਂ ਆਓ ਜਾਣਦੇ ਹਾਂ ਕਿ ਇਸ ਤਾਜ਼ਾ ਜਾਰੀ ਕੀਤੇ ਪੱਤਰ ਵਿੱਚ ਕੀ ਲਿਖਿਆ ਗਿਆ ਹੈ। ਤਾਂ ਦਫ਼ਤਰ Director of School Education Secondary Punjab, SAS Nagar Mohali ਵੱਲੋਂ ਲਿਖਿਆ ਗਿਆ ਹੈ, ਸੇਵਾ ਵਿਖੇ ਸਮੂਹ ਜ਼ਿਲ੍ਹਾ ਸਿੱਖਿਆ ਅਫਸਰ ਸੀਨੀਅਰ ਸੈਕੰਡਰੀ ਐਲੀਮੈਂਟਰੀ ਸਿੱਖਿਆ ਪੰਜਾਬ, ਮੇਮੋ ਨੰਬਰ ਸੋ ਐਂਡ ਸੋ, ਮਿਤੀ ਸੋ ਐਂਡ ਸੋ, ਵਿਸ਼ਾ: ਖੇਤਰੀ ਦਫ਼ਤਰਾਂ ਵਿੱਚ ਕੰਮ ਕਰਦੇ ਕਲਰਕਾਂ, ਜੂਨੀਅਰ ਸਹਾਇਕਾਂ ਤੋਂ ਬਤੌਰ ਸੀਨੀਅਰ ਸਹਾਇਕਾਂ ਦੀਆਂ ਪਦ ਉੱਨਤੀਆਂ ਕਰਨ ਬਾਰੇ, ਹਵਾਲਾ ਇਸ ਪੱਤਰ ਦੇ ਨੰਬਰ 642138, ਮਿਤੀ 19/5/2025 ਦੇ ਸਬੰਧ ਵਿੱਚ। ਉਪਰੋਕਤ ਵਿਸ਼ੇ ਤੇ ਹਵਾਲਾ ਅਧੀਨ ਪੱਤਰ ਦੇ ਸਬੰਧ ਵਿੱਚ ਆਪ ਨੂੰ ਲਿਖਿਆ ਜਾਂਦਾ ਹੈ ਕਿ ਵਿਭਾਗ ਵੱਲੋਂ ਮਿਤੀ 25/3/2022 ਰਾਹੀਂ ਜਾਰੀ ਕੀਤੀ ਗਈ ਖੇਤਰੀ ਦਫ਼ਤਰਾਂ ਵਿੱਚ ਕੰਮ ਕਰਦੇ ਕਲਰਕ, ਜੂਨੀਅਰ ਸਹਾਇਕਾਂ ਦੀ ਸੀਨੀਅਰਟੀ ਸੂਚੀ ਦੇ ਆਧਾਰ ਤੇ ਖੇਤਰੀ ਦਫ਼ਤਰਾਂ ਵਿੱਚ ਕੰਮ ਕਰਦੇ ਕਲਰਕ, ਜੂਨੀਅਰ ਸਹਾਇਕਾਂ ਤੋਂ ਬਤੌਰ ਸੀਨੀਅਰ ਸਹਾਇਕਾਂ ਦੀਆਂ ਪਦ ਉੱਨਤੀਆਂ ਕਰਨ ਸੰਬੰਧੀ ਪ੍ਰਕਿਰਿਆ ਸ਼ੁਰੂ ਕੀਤੀ ਜਾ ਰਹੀ ਹੈ। ਇਸ ਸੰਬੰਧੀ ਆਪ ਨੂੰ ਪਦ ਉੱਨਤੀਆਂ ਸੰਬੰਧੀ ਜਾਰੀ ਸਰਕਾਰ ਦੀਆਂ ਹਦਾਇਤਾਂ ਅਨੁਸਾਰ ਸੂਚਨਾ ਮੁਕੰਮਲ ਕਰਕੇ ਆਪਣੇ ਦਸਤਖਤਾਂ ਹੇਠ ਮਿਤੀ 26/5/2025 ਨੂੰ ਦੁਪਹਿਰ 12 ਵਜੇ ਤੱਕ ਹਰ ਹਾਲਤ ਵਿੱਚ ਇਸ ਦਫ਼ਤਰ ਵਿਖੇ ਈਮੇਲ ਆਈਡੀ ਸੋ ਐਂਡ ਸੋ ਤੇ ਭੇਜਣੀ ਯਕੀਨੀ ਬਣਾਉਣ ਲਈ ਲਿਖਿਆ ਗਿਆ ਹੈ। ਇਸ ਸੰਬੰਧੀ ਦੇਖਣ ਵਿੱਚ ਆਇਆ ਹੈ ਕਿ ਕਿਸੇ ਵੀ ਜ਼ਿਲ੍ਹਾ ਸਿੱਖਿਆ ਅਫਸਰ ਵੱਲੋਂ ਅਜੇ ਤੱਕ ਕੋਈ ਸੂਚਨਾ ਨਹੀਂ ਭੇਜੀ ਗਈ ਹੈ। ਇਸ ਲਈ ਆਪ ਨੂੰ ਮੁੜ ਲਿਖਿਆ ਜਾਂਦਾ ਹੈ ਕਿ ਉਕਤ ਨਿਸ਼ਚਿਤ ਕੀਤੀ ਗਈ ਮਿਤੀ ਤੇ ਸਮਾਂ ਤੋਂ ਬਾਅਦ ਆਪ ਵੱਲੋਂ ਭੇਜੀ ਗਈ ਸੂਚਨਾ ਮੰਨੀ ਨਹੀਂ ਜਾਵੇਗੀ। ਇਸ ਲਈ ਸੂਚਨਾ ਨਿਸ਼ਚਿਤ ਕੀਤੀ ਗਈ ਮਿਤੀ ਤੇ ਸਮੇਂ ਤੋਂ ਪਹਿਲਾਂ ਭੇਜਣੀ ਯਕੀਨੀ ਬਣਾਈ ਜਾਵੇ। ਨਾ ਭੇਜਣ ਦੀ ਸੂਰਤ ਵਿੱਚ ਜੇਕਰ ਕੋਈ ਕੋਰਟ ਕੇਸ ਉਤਪੰਨ ਹੁੰਦਾ ਹੈ ਤਾਂ ਸੰਬੰਧਿਤ ਜ਼ਿਲ੍ਹਾ ਸਿੱਖਿਆ ਅਫਸਰ ਦੀ ਜ਼ਿੰਮੇਵਾਰੀ ਹੋਵੇਗੀ। ਇਸ ਮਾਮਲੇ ਵਿੱਚ ਕਿਸੇ ਪ੍ਰਕਾਰ ਦੀ ਅਣਗਹਿਲੀ, ਦੇਰੀ ਜਾਂ ਕੁਤਾਹੀ ਨਾ ਵਰਤੀ ਜਾਵੇ, ਇਸ ਨੂੰ ਅਤੀ ਜ਼ਰੂਰੀ ਸਮਝਿਆ ਜਾਵੇ। ਤਾਂ ਇਸ ਪੱਤਰ ਦੇ ਵਿੱਚ ਬਹੁਤ ਹੀ ਜ਼ੋਰ ਦੇ ਕੇ ਪੁਰਜ਼ੋਰ ਢੰਗ ਦੇ ਨਾਲ ਲਿਖਿਆ ਗਿਆ ਹੈ ਕਿ ਸਮੇਂ ਸਿਰ ਇਹ ਸੂਚਨਾ ਭੇਜੀ ਜਾਵੇ, ਨਹੀਂ ਤਾਂ ਜੇਕਰ ਕੋਈ ਕੋਰਟ ਕੇਸ ਹੋ ਜਾਂਦਾ ਹੈ ਤਾਂ ਫਿਰ ਸੰਬੰਧਿਤ ਜ਼ਿਲ੍ਹਾ ਸਿੱਖਿਆ ਅਫਸਰ ਜੋ ਹੈ ਉਹ ਜ਼ਿੰਮੇਵਾਰ ਹੋਵੇਗਾ। ਤਾਂ ਆਸ ਕਰਦੇ ਹਾਂ ਕਿ ਇਸ ਵੀਡੀਓ ਨੂੰ ਤੁਸੀਂ ਪਸੰਦ ਕਰੋਗੇ। ਜੇਕਰ ਵੀਡੀਓ ਚੰਗੀ ਲੱਗੀ ਹੋਵੇ ਤੇ ਇਸ ਨੂੰ ਲਾਈਕ ਤੇ ਸ਼ੇਅਰ ਕਰਕੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲੈਣਾ। ਮਿਲਦੇ ਹਾਂ ਇੱਕ ਹੋਰ ਵੀਡੀਓ ਵਿੱਚ। ਵੀਡੀਓ ਦੇਖਣ ਲਈ ਤੁਹਾਡਾ ਬਹੁਤ ਧੰਨਵਾਦ ਜੀ।